ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕਰਨ ਲੱਗਿਆ ਅਵਾਰਾ ਪਸ਼ੂਆਂ ਦੀ। ਜਿੱਧਰ ਵੀ ਆਪਾਂ ਮਰਜ਼ੀ ਦੇਖ ਲਈਏ, ਰੋਡਾਂ ਦੇ ਉੱਤੇ, ਸੜਕਾਂ ਦੇ ਉੱਤੇ ਅਵਾਰਾ ਪਸ਼ੂ ਆਮ ਘੁੰਮਦੇ ਨੇ ਤੇ ਨਿੱਤ ਦਿਨ ਹੀ ਜਿਹੜੇ ਵੱਡੇ ਹਾਦਸੇ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਹੋ ਰਹੇ ਨੇਗੇ। ਕੀਮਤੀ ਜਾਨਾਂ ਜਿਹੜੀਆਂ ਉਹ ਵੀ ਜਾ ਰਹੀਆਂ ਨੇ। ਤਾਂ ਮੇਰੇ ਨਾਲ ਸਤਪਾਲ ਬਾਂਸਲ ਜੀ ਨੇ ਤੇ ਬਾਈ ਗੁਲਾਬ ਸਿੰਘ ਜੀ ਨੇ। ਇਸ ਮਾਮਲੇ ਦੇ ਉੱਤੇ ਆਪਾਂ ਅੱਜ ਚਰਚਾ ਕਰਾਂਗੇ ਵੀ ਕਿਉਂ ਨਹੀਂ ਇਹਨਾਂ ਦਾ ਹੱਲ ਹੋਇਆ ਤੇ ਕਿਸ ਤਰੀਕੇ ਨਾਲ ਇਹਨਾਂ ਦਾ ਹੱਲ ਹੋਣਾ ਚਾਹੀਦਾ ਹੈ। ਸਤਪਾਲ ਜੀ, ਅਵਾਰਾ ਪਸ਼ੂਆਂ ਦੀ ਆਪਾਂ ਗੱਲ ਕਰ ਰਹੇ ਹਾਂਗੇ, ਕਿਉਂ ਨਹੀਂ ਸਰਕਾਰਾਂ ਹੱਲ ਕਰਦੀਆਂ ਤੇ ਜੇਕਰ ਕਰਨਾ ਚਾਹਣ ਤਾਂ ਕਿਵੇਂ ਹੋ ਸਕਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇਸ ਵਿਸ਼ੇ ਤੇ ਗੱਲਬਾਤ ਕਰਨ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਦੂਸਰੀ ਗੱਲ, ਮੈਂ ਸੰਤ ਬਾਬਾ ਬੋਧਾਨੰਦ ਗਊਸ਼ਾਲਾ ਦੇ ਨਾਲ ਜੁੜਿਆ ਹੋਇਆ ਹਾਂ, ਇਸ ਗੱਲ ਨੂੰ ਬਖੂਬੀ ਜਾਣਦਾ ਵੀ ਇਹ ਕੀ ਚੱਕਰ ਹੈ। ਦੂਜੀ ਗੱਲ, ਸਰਕਾਰਾਂ ਬੜਾ ਕੁਝ ਕਰਦੀਆਂ ਨੇ, ਕਾਉ ਸੱਸ ਲੈਂਦੀਆਂ ਨੇ, ਇਹਨਾਂ ਨੇ ਬੜਾ ਕੁਝ ਇਹਦੇ ਬਾਰੇ ਗੱਲ ਕਰਦੀਆਂ ਨੇ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਬੋਲਦੇ ਨੇ, ਬਟ ਹੁੰਦਾ ਕੁਝ ਨਹੀਂ। ਹੁੰਦਾ ਕੀ ਨਹੀਂ, ਇੰਨੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ। ਸਰਕਾਰ ਨੂੰ ਚਾਹੀਦਾ ਜੇ ਕੁਛ ਇਹ ਕਰਨ ਤਾਂ ਇਹਨਾਂ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਵੀ ਇਹ ਕਰਨ। ਜਿਸ ਤਰ੍ਹਾਂ ਕਿ ਅਸੀਂ ਮੈਂ ਇੱਕ ਗਊਸ਼ਾਲਾ ਚਲਾ ਰਿਹਾ, ਉਸ ਗਊਸ਼ਾਲਾ ਦੇ ਵਿੱਚ ਸਾਡੇ ਕੋਲੇ ਲਗਭਗ ਬਾਰਾਂ ਸੌ ਦੇ ਕਰੀਬ ਗਊਧਨ ਹੈ, ਜਿਸ ਦੇ ਵਿੱਚ ਗਊਆਂ, ਬੱਛੇ, ਢੱਠੇ ਆਦਿ ਸਭ ਕੁਝ ਹੈ। ਪਰ ਇੱਕ ਪਿੰਡ ਦੇ ਨਾਲ ਰਿਲੇਟਡ ਹੋਣ ਦੇ ਨਾਤੇ ਅਸੀਂ ਉਹ ਗਊ ਗਊਸ਼ਾਲਾ ਨੂੰ ਲੋਕਾਂ ਤੁਹਾਡੇ ਸ਼ਹਿਰ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਮੰਗ ਕੇ ਹਰਾ ਚਾਰਾ ਉਹਨਾਂ ਲਈ ਲਿਆ ਕੇ ਉਹਨਾਂ ਦੀ ਪੂਰਤੀ ਕਰਦੇ ਹਾਂ। ਇਸ ਨੂੰ ਅਸੀਂ ਕਿੰਨਾ ਕੁ ਕਰ ਸਕਦੇ ਹਾਂ? ਸਰਕਾਰ ਵੱਲੋਂ ਸਾਨੂੰ ਕਿਸੇ ਕਿਸਮ ਦੀ ਇੱਕ ਸੌ ਰੁਪਏ ਦੀ ਤੱਕ ਦੀ ਗ੍ਰਾਂਟ ਨਹੀਂ ਦਿੱਤੀ ਜਾਂਦੀ, ਜਦੋਂ ਕਿ ਜੇ ਸਰਕਾਰ ਚਾਹੇ, ਸਰਕਾਰ ਚਾਹੇ ਕੋਈ ਵੀ ਹੋਵੇ, ਸਰਕਾਰ ਚਾਹੇ ਤਾਂ ਕਾਉ ਸੈਸ ਦੇ ਵਿੱਚੋਂ ਕੋਈ ਦਸ ਵੀਹ ਲੱਖ ਰੁਪਇਆ ਸਾਲ ਦਾ ਵੀ ਖਰਚਾ ਦਿੱਤਾ ਜਾਵੇ ਤਾਂ ਜਿਹੜਾ ਕਿ ਅਸੀਂ ਉਹਨਾਂ ਦੀ ਹੋਰ ਸਾਂਭ ਸਾਂਭ ਸੰਭਾਲ ਹੈ ਵਧੀਆ ਤਰੀਕੇ ਦੇ ਨਾਲ ਕਰ ਸਕੀਏ।
ਸਤਪਾਲ ਜੀ, ਹਰ ਚੀਜ਼ ਦੇ ਉੱਤੇ ਕਾਉ ਸੈਸ ਲੱਗਦਾ ਹੈ, ਬਿਜਲੀ ਬਿੱਲਾਂ ਤੱਕ ਵੀ ਵਿੱਚ ਆਉਂਦਾ ਹੈਗਾ, ਫਿਰ ਉਹ ਜਾਂਦਾ ਕਿੱਥੇ?
ਦੇਖੋ, ਇਹ ਤਾਂ ਸਰਕਾਰਾਂ ਹੀ ਜਾਣਦੀਆਂ ਵੀ ਉਹ ਕਿੱਥੇ ਜਾਣਦੀਆਂ ਨੇ। ਸ਼ਹਿਰ ਮਾਨਸਾ ਜੇ ਸ਼ਹਿਰ ਦੀ ਗੱਲ ਕਰੀਏ ਤਾਂ ਪੰਜ ਗਊਸ਼ਾਲਾ ਨੇ। ਪੰਜ ਗਊਸ਼ਾਲਾ ਦੇ ਵਿੱਚੋਂ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਵੀ ਕਿਸੇ ਗਊਸ਼ਾਲਾ ਨੂੰ ਸੌ ਰੁਪਏ ਤੱਕ ਦਾ ਕਾਉ ਸੈਸ ਨਹੀਂ ਦਿੱਤਾ ਜਾਂਦਾ। ਇੱਕ ਸਰਕਾਰੀ ਗਊਸ਼ਾਲਾ ਹੈ ਜਿਹੜੀ ਕਿ ਲਗਭਗ ਦਸ ਬਾਰਾਂ ਕਿੱਲਿਆਂ ਦੇ ਵਿੱਚ ਬਣੀ ਹੋਈ ਹੈ, ਜਿਹਨੂੰ ਅਸੀਂ ਖੋਖਰ ਕੈਟਲ ਪਾਉਂਡ ਦੇ ਨਾਂ ਨਾਲ ਸਾਰੇ ਸ਼ਹਿਰੀ ਲੋਕ ਜਾਣਦੇ ਆ।
ਬਿਲਕੁਲ
ਬਟ ਹਾਲ ਉੱਥੇ ਵੀ ਕੋਈ ਬਾਹਲਾ ਵਧੀਆ ਨਹੀਂ ਹੈ, ਚਾਹੇ ਉਹ ਸਰਕਾਰ ਦੀ ਹੋਈ ਹੈ। ਅਗਰ ਸਰਕਾਰ ਚਾਹੇ ਤਾਂ ਉੱਥੇ ਵੀ ਪੰਜ ਤੋਂ ਸੱਤ ਹਜ਼ਾਰ ਦੀ ਸਮਰੱਥਾ ਉੱਥੇ ਪੈਦਾ ਕਰ ਸਕਦੀ ਹੈ। ਜਿੰਨੇ ਵੀ ਗਊਵੰਸ਼ ਜਾਂ ਢੱਠੇ ਜਾਂ ਨੰਦੀਗਣ ਜੋ ਸੜਕਾਂ ਤੇ ਘੁੰਮ ਰਹੇ ਨੇ, ਅਗਰ ਸਰਕਾਰ ਚਾਹੇ ਤਾਂ ਇਹਨਾਂ ਨੂੰ ਦੋ ਘੰਟਿਆਂ ਦੇ ਵਿੱਚ ਉਸ ਸਰਕਾਰੀ ਗਊਸ਼ਾਲਾ ਦੇ ਵਿੱਚ ਲਿਜਾ ਕੇ ਉਹਨਾਂ ਦਾ ਪ੍ਰੋਪਰ ਦੇਖ ਰੇਖ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਸਕਦਾ ਹੈ। ਕਿਉਂ ਸਰਕਾਰ ਕੋਲੇ ਡਾਕਟਰ ਵੀ ਨੇ, ਸਰਕਾਰ ਕੋਲੇ ਮੁਲਾਜ਼ਮ ਵੀ ਨੇ, ਸਰਕਾਰ ਕੋਲੇ ਫੰਡ ਵੀ ਨੇ, ਪਰ ਹੁੰਦਾ ਇਹਦੇ ਕੁਝ ਨਹੀਂ ਹੈ।
ਇਹ ਜੇ ਆਪਾਂ ਗੱਲ ਕਰੀਏ ਤਾਂ ਗਿਣਤੀ ਬਹੁਤ ਜ਼ਿਆਦਾ ਜਿਹੜੀ ਸੜਕਾਂ ਤੇ ਫਿਰਦੇ ਨੇ, ਉਹ ਇੰਨੇ ਕਿਵੇਂ ਸਾਂਭਣਗੇ ਜੀ ਉਹ 'ਚ?
ਦੇਖੋ ਜੀ, ਬਿਲਕੁਲ ਕੁਝ ਇਹਦੇ ਵਿੱਚ ਜਿੱਥੋਂ ਪਿੰਡਾਂ ਦੇ ਲੋਕਾਂ ਦਾ ਵੀ ਰੋਲ ਹੈ ਬਈ ਉਹ ਲਿਆ ਕੇ ਉੱਥੋਂ ਬਾਜ਼ਾਰ ਦੇ ਵਿੱਚ ਛੱਡ ਜਾਣਾ, ਕੋਈ ਇਹ ਬਾਜ਼ਾਰ 'ਚ ਤਾਂ ਪੈਦਾ ਨਹੀਂ ਹੁੰਦੇ, ਆਫਟਰ ਆਲ ਆਉਂਦੇ ਤਾਂ ਇਹ ਪਿੰਡਾਂ ਦੇ ਵਿੱਚੋਂ ਨੇ। ਉਹਨਾਂ ਨੂੰ ਉੱਥੇ ਉਹਨਾਂ ਦੀਆਂ ਕਮੇਟੀਆਂ ਬਣਾ ਕੇ ਸਰਕਾਰ ਨੂੰ ਚਾਹੀਦਾ ਵੀ ਪਿੰਡਾਂ ਦੇ ਸਰਪੰਚਾਂ ਨੂੰ ਜਾਂ ਵੀਡੀਓਜ਼ ਨੂੰ ਲੈ ਕੇ ਜਾਂ ਬਲਾਕ ਸੰਮਤੀਆਂ ਦੇ ਜੋ ਵੀ ਚੇਅਰਮੈਨ ਵਗੈਰਾ ਨੇ ਜਾਂ ਡੀਸੀ, ਏਡੀਸੀ, ਐਸਡੀਐਮ, ਇਹਨਾਂ ਨੂੰ ਲੈ ਕੇ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਵੇ ਵੀ ਇਹ ਪਿੰਡਾਂ ਦੇ ਵਿੱਚੋਂ ਭਾਈ ਤੁਸੀਂ ਬਾਹਰ ਨਾ ਕੱਢੋ। ਪਿੰਡ ਲੈਵਲ ਤੇ ਕਿਸੇ ਪਿੰਡ 'ਚ ਦਸ, ਕਿਸੇ 'ਚ ਵੀਹ, ਕਿਸੇ 'ਚ ਪੰਜਾਹ ਅਗਰ ਇਹ ਸੈੱਟ ਹੋ ਜਾਣ ਤੇ ਉਹਨਾਂ ਵਾਸਤੇ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਹੁੰਦੀ। ਸੋ ਲੋਕਾਂ ਦਾ, ਜਿਹੜੇ ਪੇਂਡੂ ਲੋਕਾਂ ਦਾ ਰੁਝਾਨ ਹੈ, ਉਹਨਾਂ ਦਾ ਮਸਲਾ ਹੈ ਵੀ ਆਪਾਂ ਸੜਕ ਤੇ ਛੱਡ ਦਿਓ, ਉੱਥੇ ਲੋਕ ਇਹਨਾਂ ਦੀ ਸੇਵਾ ਕਰੀ ਜਾਣਗੇ। ਬਟ ਹੁੰਦਾ ਉਹਦੇ ਉਲਟ ਹੈ, ਕਿੰਨੇ ਐਕਸੀਡੈਂਟ ਹੁੰਦੇ ਨੇ। ਤੁਸੀਂ ਰੋਜ਼ ਚਾਹੇ ਇਸ ਗੱਲ ਦੀ ਚੈਕਿੰਗ ਕਰ ਲਓ, ਸਰਕਾਰ ਨੂੰ ਵੀ ਪਤਾ ਇਸ ਗੱਲ ਦਾ ਵੀ ਇਹ ਨਹੀਂ ਵੀ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ, ਪਰ ਧਿਆਨ ਕੋਈ ਨਹੀਂ। ਕੀ ਇੱਥੋਂ ਦੇ ਡੀਸੀ ਨੂੰ ਨਹੀਂ ਪਤਾ, ਏਡੀਸੀ ਨੂੰ, ਐਸਡੀਐਮ ਨੂੰ, ਕੀ ਕਿਹੜੇ ਅਫਸਰ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਇੱਥੇ ਇੰਨੇ ਸੜਕਾਂ ਤੇ ਅਵਾਰਾ। ਚਲੋ ਅਸੀਂ ਤਾਂ ਗਊਸ਼ਾਲਾ ਨਾਲ ਜੁੜੇ ਹੋਣ ਕਰਕੇ ਗਊ ਮਾਤਾ ਕਹਿੰਦੇ ਆ, ਲੋਕ ਤਾਂ ਇਹਨਾਂ ਨੂੰ ਕਹਿੰਦੇ ਅਵਾਰਾ ਪਸ਼ੂ,
ਅਵਾਰਾ
ਸਰਕਾਰ ਅਵਾਰਾ ਪਸ਼ੂ, ਔਰ ਹੈ ਵੀ ਅਵਾਰਾ, ਜਿਨ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਤਾਂ ਅਵਾਰਾ ਹੀ ਨੇ। ਇਸ ਦੇ ਨਾਲ ਐਵਰੇਜ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਜੇ ਅਗਰ ਕਰੀ ਗੱਲ ਕਰੀਏ ਤਾਂ ਡੇਲੀ ਜੋ ਬਹੁਤ ਵੱਡਾ ਬਾਈ ਤੇਈ ਜ਼ਿਲ੍ਹੇ ਨੇ ਤੇ ਸਾਰੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਸੌ ਦੇ ਕਰੀਬ ਰੋਜ਼ਾਨਾ ਜਾਂਦੀਆਂ ਹੋਣਗੀਆਂ ਅਵਾਰਾ ਪਸ਼ੂਆਂ ਦੀ ਲਪੇਟ ਦੇ ਵਿੱਚ ਆ।
ਕੀ ਹੁਣ ਤਾਂ ਤੁਹਾਡਾ ਕੀ ਮੰਨਣਾ ਵੀ ਇਹ ਸਰਕਾਰ ਹੋਰ ਨਵੀਆਂ ਗਊਸ਼ਾਲਾ ਖੋਲ੍ਹੇ ਜਾਂ ਪ੍ਰਾਈਵੇਟ ਜਿਹੜੀਆਂ ਗਊਸ਼ਾਲਾ ਨੇ ਉਹਨਾਂ ਨੂੰ ਫੰਡ ਦੇਵੇ, ਇਸ ਤਰੀਕੇ ਇਹ ਜਿਹੜਾ ਮਸਲੇ ਦਾ ਹੱਲ ਕਿਵੇਂ ਹੋ ਸਕਦਾ?
ਦੇਖੋ, ਅਸੀਂ ਤਾਂ ਇਹੀ ਗੱਲ ਕਹਾਂਗੇ ਵੀ ਗਊਸ਼ਾਲਾਵਾਂ ਬਹੁਤ ਨੇ, ਪਰ ਉਹਨਾਂ ਦੀ ਸਾਡੀ ਗਊਸ਼ਾਲਾ ਵਾਲਿਆਂ ਦੀ ਕਮਜ਼ੋਰੀ ਕੀ ਹੈ, ਸਾਡੇ ਕੋਲੇ ਫੰਡ ਤਾਂ ਕੋਈ ਹੈ ਨਹੀਂ। ਸਾਨੂੰ ਅਸੀਂ ਤਾਂ ਸਿਰਫ ਲੋਕਾਂ ਤੋਂ ਮਿੰਨਤਾਂ ਕਰਕੇ, ਲੋਕਾਂ ਦੇ ਹੱਥ ਬੰਨ੍ਹ ਕੇ, ਕਿਸੇ ਤੋਂ ਹਰ ਕਿਸੇ ਦੇ ਜਨਮ ਦਿਨ ਤੇ, ਕਿਸੇ ਦੇ ਕੋਈ ਸ਼ਾਦੀ ਤੇ, ਕਿਸੇ ਦੀ ਕੋਈ ਵਰਸੀ ਮੌਕੇ ਤੇ ਅਗਲੇ ਨੂੰ ਪ੍ਰੇਰਿਤ ਕਰਦੇ ਹਾਂ ਵੀ ਭਾਈ ਸਾਨੂੰ ਕੋਈ ਗੁੜ ਦੇ ਦੇ ਜਾਂ ਸਾਨੂੰ ਕੋਈ ਹਰੇ ਦੀ ਟਰਾਲੀ ਦੇ ਦੇ। ਉੱਥੇ ਵੀ ਸਾਨੂੰ ਕਈ ਵਾਰੀ ਨਮੋਸ਼ੀ ਝੱਲਣੀ ਪੈਂਦੀ ਹੈ। ਹਰੇ ਦੀ ਟਰਾਲੀ ਹੁੰਦੀ ਹੈ ਦਸ ਹਜ਼ਾਰ ਰੁਪਏ ਦੀ ਅਸੀਂ ਮੰਗ ਬਹਿੰਦੇ ਹਾਂ, ਅਗਲਾ ਕਹਿੰਦਾ ਵੀ ਯਾਰ ਮੈਂ ਤਾਂ ਹਜ਼ਾਰ ਪੰਜ ਸੌ ਰੁਪਇਆ ਦੇ ਕੇ, ਪਰ ਉਹਦੇ ਨਾਲ ਹੁੰਦਾ ਵੀ ਕੁਛ ਨਹੀਂ। ਆ ਬਹੁਤ ਕੁਛ ਰਿਹਾ ਦਾਨ ਦੇ ਵਿੱਚ, ਇਹ ਨਹੀਂ ਵੀ ਦਾਨ ਦੇ ਵਿੱਚ ਨਹੀਂ ਆਉਂਦਾ, ਬੜਾ ਕੁਛ ਦਾਨ ਦੇ ਵਿੱਚ ਆਉਂਦਾ, ਪਰ ਉਸ ਦਾਨ ਦੇ ਨਾਲ ਕਿੰਨਾ ਕੁ ਹੋ ਸਕਦਾ? ਇਹ ਤਾਂ ਸਰਕਾਰਾਂ ਕੋਲੇ ਹੱਲ ਹੈ, ਸਰਕਾਰਾਂ ਹੀ ਇਹਦਾ ਹੱਲ ਕੱਢ ਸਕਦੀਆਂ।
ਸੋ ਅਸੀਂ ਤਾਂ ਫੇਰ ਹੱਥ ਜੋੜ ਕੇ ਬੇਨਤੀ ਸਰਕਾਰ ਨੂੰ ਕਰਦੇ ਹਾਂ ਵੀ ਤੁਹਾਡੇ ਕੋਲੇ ਇੰਨਾ ਕੌਸ ਐਸਾ, ਜੇ ਸਾਨੂੰ ਪੱਚੀ ਪੈਸੇ ਵੀ ਤੁਸੀਂ ਇੱਧਰ ਕੱਢਦੇ ਹੋ, ਦੇ ਪ੍ਰਾਈਵੇਟ ਗਊਸ਼ਾਲਾ ਨੂੰ ਦੇ ਦਿਆ ਕਰੋ, ਤਾਂ ਮੈਂ ਨਹੀਂ ਸਮਝਦਾ ਵੀ ਇਹ ਹੱਲ ਨਾ ਹੋ ਸਕਦਾ।
ਪ੍ਰਾਈਵੇਟ ਗਊਸ਼ਾਲਾ ਨੂੰ ਜਿਵੇਂ ਤੁਸੀਂ ਕਿਹਾ ਵੀ ਜੇ ਪੱਚੀ ਪੈਸੇ ਵੀ ਤੁਹਾਨੂੰ ਦੇ ਦੇਣ ਪ੍ਰਾਈਵੇਟ ਗਊਸ਼ਾਲਾ ਨੂੰ, ਜੇ ਸਰਕਾਰ ਪ੍ਰਾਈਵੇਟ ਗਊਸ਼ਾਲਾ ਵਾਲਿਆਂ ਵਾਸਤੇ ਕੋਈ ਪਾਲਿਸੀ ਲਿਆਉਂਦੀ ਹੈ, ਉਹਨਾਂ ਨੂੰ ਫੰਡ ਦੇਣ ਨੂੰ ਤਿਆਰ ਹੋ ਜਾਂਦੀ ਹੈ, ਫਿਰ ਕੀ ਪ੍ਰਾਈਵੇਟ ਗਊਸ਼ਾਲਾ ਵਾਲੇ ਸਾਂਭਣਗੇ ਇਹਨਾਂ ਨੂੰ ਜਿਹੜੀ ਸੜਕਾਂ ਤੇ ਫਿਰਦੇ?
ਅਸੀਂ ਤਾਂ ਹੁਣ ਵੀ ਕਰ ਰਹੇ ਹਾਂ, ਪਹਿਲਾਂ ਵੀ ਇਹ ਪਿਛਲੇ ਡੇਢ ਸਾਲ ਦੀ ਗੱਲ ਆਈ, ਮਾਨਸਾ ਸ਼ਹਿਰ ਦੇ ਵਿੱਚੋਂ ਕਰੀਬ ਸਾਢੇ ਚਾਰ ਸੌ ਦੇ ਸੜਕਾਂ ਦੇ ਉੱਪਰੋਂ ਮੈਂ ਬਤੌਰ ਪ੍ਰਧਾਨ ਸੰਤ ਬਾਬਾ ਬੋਧਾਨੰਦ ਗਊਸ਼ਾਲਾ, ਬਤੌਰ ਪ੍ਰਧਾਨ ਸ਼ਹਿਰ ਦੇ ਵਿੱਚੋਂ ਮੈਨੂੰ ਮਿਊਨਿਸਪੈਲਿਟੀ ਪ੍ਰਧਾਨ ਜੀ ਵੱਲੋਂ ਕਿਹਾ ਗਿਆ ਔਰ ਸਾਢੇ ਚਾਰ ਸੌ ਦੇ ਕਰੀਬ ਲਗਭਗ ਗਊਧਨ ਸ਼ਹਿਰ ਦੇ ਵਿੱਚੋਂ ਚੱਕ ਕੇ ਮੈਂ ਰਮਦਿੱਤੇ ਵਾਲੀ ਗਊਸ਼ਾਲਾ ਦੇ ਵਿੱਚ ਲੈ ਕੇ ਗਿਆ ਸੀ।
ਤੁਹਾਡੇ ਕੋਲੇ ਉੱਥੇ ਕਿੰਨਾ ਗਊ ਵੰਸ਼ ਆ ਹੁਣ?
ਇਸ ਵੇਲੇ ਸਾਡੇ ਕੋਲੇ ਹਜ਼ਾਰ ਪਲੱਸ ਗਊਸ਼ਾਲਾ ਉੱਥੇ, ਹਜ਼ਾਰ ਪਲੱਸ,
ਹਜ਼ਾਰ ਪਲੱਸ, ਤੇ ਫੰਡ ਕਿਸੇ ਪਾਸੇ ਕੋਈ ਨਹੀਂ, ਲੋਕਾਂ ਨੇ ਸਹਿਯੋਗ ਨਾਲ ਚੱਲ ਰਹੇ।
ਕੋਈ ਫੰਡ ਨਹੀਂ, ਬਿਲਕੁਲ ਲੋਕਾਂ ਦੇ ਸਹਿਯੋਗ ਨਾਲ ਸਾਡੀ ਰੋਜ਼ ਇੱਕ ਟਰਾਲੀ ਜਾਂ ਮਤਲਬ ਬਾਹਰ ਪਿੰਡਾਂ ਦੇ ਵਿੱਚ ਜਾਂਦੀ ਹੈ, ਜੋ ਕਿ ਕਿਸੇ ਦਿਨ ਹਰਾ ਲੈ ਆਉਂਦੇ ਆ, ਸਾਨੂੰ ਪਿੰਡਾਂ ਚੋਂ ਮਿਲਦਾ ਹਰਾ ਜਾਂ ਤੂੜੀ। ਪਰ ਇੱਕ ਤਾਂ ਟਰਾਲੀ ਦੇ ਤੂੜੀ ਦੇ ਵਿੱਚ ਕਿੰਨੀਆਂ ਕਿ ਤੀਹ ਚਾਲੀ ਪੰਡਾਂ ਆਉਣਗੀਆਂ। ਤੀਹ ਚਾਲੀ ਪੰਡਾਂ ਨਾਲ ਜੇ ਅਗਰ ਅਸੀਂ ਕੱਲੀ ਤੂੜੀ ਦੀ ਵੀ ਗੱਲ ਕਰੀਏ ਤਾਂ ਤੂੜੀ ਦੀ ਵੀ ਸੌ ਡੇਢ ਸੌ ਸੌ ਪੰਡ ਰੋਜ਼ ਲੱਗਦੀ ਹੈ, ਪਰ ਕੱਲੀ ਤੂੜੀ ਨਾਲ ਵੀ ਕੁਝ ਨਹੀਂ ਹੁੰਦਾ। ਉਹਨਾਂ ਨੂੰ ਖਲ ਵੀ ਚਾਹੀਦੀ ਹੈ, ਉਹਨਾਂ ਦੀ ਸਾਂਭ ਸੰਭਾਲ। ਈਵਨ ਇੱਥੋਂ ਤੱਕ ਕਿ ਅਗਰ ਮੈਂ ਇੱਕ ਵੱਡੀ ਗੱਲ ਹੋਰ ਕਹਿ ਦਿਆਂ, ਸਾਨੂੰ ਪੰਜਾਹ ਵਾਰ ਅਸੀਂ ਡਿਪਟੀ ਡਾਇਰੈਕਟਰ
ਪਸ਼ੂ ਪਾਲਣ।
ਪਸ਼ੂ ਪਾਲਣ ਨੂੰ ਮਿਲੇ, ਏਡੀਸੀ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਮਿਲੇ, ਸਾਨੂੰ ਅੱਜ ਤੱਕ ਇੱਥੋਂ ਡਾਕਟਰ ਕੋਈ ਜਿਹਨੂੰ ਵੈਟਰਨਰੀ ਇੰਸਪੈਕਟਰ ਕਹਿੰਦੇ ਆ, ਉਹ ਵੀ ਅਪੁਆਇੰਟ ਨਹੀਂ ਕੀਤਾ ਜਾਂਦਾ ਵੀ ਕਿਸੇ ਦਿਨ ਆ ਕੇ ਉਹ ਗਊਆਂ ਉੱਥੇ ਮਰੀਜ਼ ਜਿਹੜੇ ਸਾਡੇ ਗਊ ਵੰਸ਼ ਹੈ ਉਹਨਾਂ ਨੂੰ ਚੈੱਕ ਕਰ ਲੈਣ ਜਾਂ ਉਹਨਾਂ ਦੇ ਵਾਸਤੇ ਕੋਈ ਸਪੈਸ਼ਲ ਸਾਨੂੰ ਡਾਕਟਰ ਅਲਾਟ ਕੀਤਾ ਜਾਵੇ। ਇਹ ਵੀ ਤਾਂ ਸਾਨੂੰ ਅੱਜ ਤੱਕ ਨਹੀਂ ਹੋਇਆ।
ਫਿਰ ਜਿਹੜੇ ਬਿਮਾਰ ਹੁੰਦੇ ਨੇ ਪਸ਼ੂ, ਫਿਰ ਤੁਸੀਂ ਕਿਵੇਂ ਕਰਾਉਣਾ ਇਲਾਜ ਉਹਨਾਂ ਦਾ?
ਅਸੀਂ ਉਹਨਾਂ ਦਾ ਜੀ ਇੱਕ ਪ੍ਰਾਈਵੇਟ ਤੌਰ ਤੇ ਡਾਕਟਰ ਰੱਖੇ ਹੋਏ ਨੇ, ਉਹਨਾਂ ਨੂੰ ਅਸੀਂ ਇੱਕ ਡਾਕਟਰ ਨੂੰ ਪੰਦਰਾਂ ਲਗਭਗ ਪੰਦਰਾਂ ਹਜ਼ਾਰ ਰੁਪਏ ਪਰ ਮੰਥ ਉਹਨੂੰ ਅਸੀਂ ਉਹਦੀ ਸੇਵਾ ਭੱਤਾ ਦਿੰਦੇ ਆ ਤੇ ਜਿੰਨਾ ਕੁ ਸਾਥੋਂ ਉਹ ਕਰ ਸਕਦਾ ਅਸੀਂ ਟ੍ਰੀਟਮੈਂਟ ਕਰਾਉਣੇ ਆ।
ਹੂੰ
ਇੱਥੋਂ ਤੱਕ ਕਿ ਬਾਂਸਲ ਸਾਹਿਬ ਇਸ ਵੇਲੇ ਚਾਰ ਸਾਲ ਤੋਂ ਸਾਰੀਆਂ ਗਊਸ਼ਾਲਾ ਦੇ ਵਿੱਚ ਐਡੀ ਵੱਡੀ ਸਮੱਸਿਆ ਹੈ, ਜਿਸ ਦੇ ਸਬੰਧ ਚ ਇਸ ਤੋਂ ਪਹਿਲਾਂ ਰਹੇ ਡੀਸੀ ਸਾਹਿਬ ਨੂੰ ਮੈਂ ਤਿੰਨ ਵਾਰ ਮਿਲਿਆ। ਇਦੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ ਬਾਂਸਲ ਸਾਹਿਬ, ਬਈ ਇਹਨਾਂ ਨੇ ਸਾਨੂੰ ਕੋਈ ਫੰਡ ਦੇਣਾ ਤਾਂ ਬਹੁਤ ਦੂਰ ਦੀਆਂ ਗੱਲਾਂ, ਜੇ ਇੰਨੀ ਗੱਲ ਵੀ ਨਹੀਂ ਹੁੰਦੀ ਵੀ ਜਿਹੜੇ ਹੋਏ ਮਰੇ ਹੋਏ ਪਸ਼ੂਆਂ ਦੇ ਸਾਨੂੰ ਚੁਕਵਾਉਣ ਵਾਸਤੇ ਪੈਸੇ ਦੇਣੇ ਪੈਂਦੇ ਆ, ਘੱਟੋ ਘੱਟ ਸਰਕਾਰ ਉਸ ਉਸ ਗੱਲ ਦੀ ਤਾਂ ਸੋਚ ਸਮਝੇ।
ਉਹ ਉਹਦਾ ਉਹਦਾ ਫ੍ਰੀ ਚ ਸੇਵਾ ਹੋ ਜੇ। ਹਾਂ,
ਜਦੋਂ ਕਿ ਹੱਡਾ ਰੋੜੀ ਦੇ ਜਿਹੜੇ ਠੇਕੇ ਦਿੰਦੇ ਨੇ, ਜਿਹੜੇ ਬੰਦਿਆਂ ਨੂੰ ਮਿਊਨਿਸਪਲ ਕਮੇਟੀਆਂ ਜਾਂ ਹੱਡਾ ਰੋੜੀਆਂ ਪਿੰਡਾਂ 'ਚ ਉਹ ਮਰੇ ਪਸ਼ੂ ਚੱਕਦੇ ਆ, ਉਹਨਾਂ ਤੋਂ ਸਰਕਾਰ ਪੈਸੇ ਲੈ ਕੇ ਉਹਨਾਂ ਨੂੰ ਠੇਕਾ ਦਿੰਦੀ ਹੈ, ਉਹ ਫੇਰ ਸਾਥੋਂ ਰੁਪਈਏ ਲੈਂਦੇ ਆ।
ਇਦੋਂ ਵੱਡੀ ਮਾੜੀ ਗੱਲ, ਇਹ ਗੱਲਾਂ ਐਸਐਸਪੀ ਇੱਥੇ ਹੁੰਦੇ ਸੀ ਸਰਦਾਰ ਨਾਨਕ ਸਿੰਘ ਜੀ, ਉਹਨਾਂ ਦੇ ਵੀ ਧਿਆਨ 'ਚ ਸੀ। ਉਹਨਾਂ ਨੂੰ ਵੀ ਇੱਕ ਵਾਰ ਮੈਂ ਮਿਲਿਆ ਸੀ। ਇੱਕ ਪ੍ਰੋਬਲਮ ਆ ਗਈ ਸੀ ਇਥੋਂ, ਇਹ ਪਸ਼ੂ ਚੱਕਣੋਂ ਹਟ ਗਏ ਸੀ, ਕੋਈ ਇਹਨਾਂ ਦਾ ਹੱਡਾ ਰੋੜੀ ਵਾਲਿਆਂ ਦਾ ਡਿਸਪਿਊਟ ਸੀ। ਤਾਂ ਉਸ ਸਮੇਂ ਦੇ ਐਸਐਸਪੀ ਨਾਨਕ ਸਿੰਘ ਜੀ ਨੇ ਇਹ ਸਾਡਾ ਮਸਲਾ ਹੱਲ ਕੀਤਾ ਸੀ ਔਰ ਉਹਨਾਂ ਨੂੰ ਦੂਸਰੇ ਕਿਸੇ ਨੂੰ ਕਹਿ ਕੇ ਚੁਕਵਾਉਣੇ ਸ਼ੁਰੂ ਕੀਤੇ ਸੀ।
ਕਿਵੇਂ ਇਹਨਾਂ ਦਾ ਹੱਲ ਹੋ ਸਕਦਾ ਹੈ?
ਹੱਲ ਤਾਂ ਜਾਂ ਤਾਂ ਸਰਕਾਰ ਗਊਸ਼ਾਲਾ ਨੂੰ ਫੰਡ ਦੇਵੇ, ਜਿਵੇਂ ਕਈ ਚੀਜ਼ਾਂ ਦੇ ਉੱਤੇ ਗਊ ਸੈਸ ਲਾਇਆ ਜਾਂਦਾ ਹੈ, ਸਰਕਾਰ ਕੋਲ ਹੀ ਜਾਂਦਾ ਪੈਸਾ, ਉਹਦੇ ਵਿੱਚੋਂ ਉਸ ਪਰਸੈਂਟ ਤਾਂ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਹੈ।
ਹੂੰ
ਤੇ ਇਕੱਲੇ ਹੁਣ ਪ੍ਰਧਾਨ ਵਿਚਾਰੇ ਜਾਂ ਕਮੇਟੀ ਮੈਂਬਰ ਕਿੰਨਾ ਕੁ ਚਿਰ ਇਹਨਾਂ ਨੂੰ ਪਾਲਣਗੇ? ਪਿੰਡਾਂ ਚੋਂ ਕਿੰਨਾ ਚਿਰ ਮੰਗ ਕੇ ਲਿਆਵਾਂਗੇ ਆਪਾਂ?
ਹੁਣ ਤੁਸੀਂ ਆਪਾਂ ਇਹ ਗੱਲ ਕਰਕੇ ਹਟਿਆ, ਪਹਿਲਾਂ ਵੀ ਮੈਂ ਗੱਲ ਬੇਨਤੀ ਕੀਤੀ ਹੈ ਵੀ ਕੌ ਸੈਸ ਕਿਹੜੀ ਚੀਜ਼ ਤੇ ਨਹੀਂ ਹੈ?
ਬਿਲਕੁਲ ਲੱਗਦਾ।
ਦੱਸੋ ਕਿਹੜੀ ਇਹੋ ਜਿਹੀ ਚੀਜ਼ ਹੈ? ਕੋਈ ਵੀ ਵਾਹਨ ਕਿਸੇ ਕੰਪਨੀ ਚੋਂ ਨਿਕਲਣ ਅਨੁਸਾਰ ਜੇ ਆਪਾਂ ਕੋਈ ਕਾਰ ਖਰੀਦਦੇ ਹਾਂ, ਮੋਟਰਸਾਈਕਲ ਖਰੀਦਦੇ ਹਾਂ, ਕੋਈ ਰਜਿਸਟਰੀ ਕਰਾਉਣੀ ਹੈ, ਕੁਝ ਕਰਾਉਣਾ ਹੈ, ਕੌ ਸੈਸ ਪਹਿਲਾਂ ਲੱਗਦਾ, ਪਰ ਉਹ ਕੌ ਸੈਸ ਜਾਂਦਾ ਕਿੱਥੇ ਹੈ?
ਕੋਈ ਨਾ ਕਰਾਉਣਾ, ਕੁਝ ਵੀ ਕਰਾਉਣਾ ਲੱਗਦਾ।
ਮੈਂ ਬੇਨਤੀ ਇਹ ਕਰਦਾ ਵੀ ਉਹ ਕੌ ਸੈਸ ਕਿੱਥੇ ਖਪਤ ਹੁੰਦਾ ਹੈ? ਸਰਕਾਰ ਜੇ ਕੱਲੀ ਮਿਊਨਿਸਪੈਲਿਟੀ ਮਾਨਸਾ ਦੀ ਗੱਲ ਕਰੀਏ ਤਾਂ ਬਹੁਤ ਰੁਪਈਆ ਮਿਊਨਿਸਪੈਲਿਟੀ ਮਾਨਸਾ 'ਚ ਪਿਆ ਹੋਣਾ, ਪਰ ਮੈਂ ਇੱਕ ਵਾਰੀ ਬੇਨਤੀ ਕੀਤੀ ਵੀ ਸਾਨੂੰ ਜੀ ਕੌ ਸੈਸ ਦਿੱਤਾ ਜਾਵੇ, ਤਾਂ ਸਾਡੇ ਤੇ ਪਤਾ ਕੀ ਕਿਹਾ ਗਿਆ?
ਹੂੰ
ਕਹਿੰਦੇ ਜੀ ਤੁਹਾਡੀ ਜਿਹੜੀ ਗਊਸ਼ਾਲਾ ਹੈ ਉਹ ਸ਼ਹਿਰੀ ਨਹੀਂ ਹੈ।
ਹੂੰ
ਗਊਸ਼ਾਲਾ ਜਿਸ ਦਾ ਮੈਂ ਪ੍ਰਧਾਨ ਸੀ ਉਹ ਰਮਦਿੱਤੇ ਵਾਲਾ ਪਿੰਡ ਦਾ।
ਹੂੰ
ਮੈਂ ਕਹਿਣਾ ਜੀ ਗਊਸ਼ਾਲਾ ਸ਼ਹਿਰੀ ਨਹੀਂ ਹੈ, ਗਊ ਸੇਵਾ ਤਾਂ ਹੈ, ਗਊਆਂ ਦੀ ਸਾਂਭ ਸੰਭਾਲ। ਅਸੀਂ ਸਰਕਾਰ ਦੀ ਜ਼ਿੰਮੇਵਾਰੀ ਨੂੰ ਛੱਡ ਕੇ ਪਬਲਿਕ ਤੌਰ ਤੇ ਜ਼ਿੰਮੇਵਾਰੀ ਲੈ ਕੇ ਘਰ ਤੱਕ ਸਰਕਾਰ ਦਾ ਕੰਮ ਹੀ ਰਹੇ ਹਾਂ ਅਸੀਂ।
ਮੈਂ ਸਤਪਾਲ ਜੀ ਤੁਹਾਨੂੰ ਟੋਕਦਾ, ਫਿਰ ਤੁਸੀਂ ਉਦੋਂ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਸ਼ਹਿਰ 'ਚ ਵੀ ਗਊਸ਼ਾਲਾ ਆਈ, ਉਹਨਾਂ ਨੂੰ ਦੇ ਦਿਓ?
ਕੋਈ ਉਹ ਉਹੀ ਗੱਲ ਕਹਿੰਦੇ ਆ ਵੀ ਦਿੱਤਾ, ਮਤਲਬ ਮੈਨੂੰ ਨਹੀਂ ਪਤਾ, ਸੁਣਨ 'ਚ ਇਹ ਗੱਲ ਆਈ ਹੈ ਵੀ ਸਰਕਾਰੀ ਗਊਸ਼ਾਲਾ ਨੂੰ ਉਹ ਫੰਡ ਦਿੱਤਾ ਗਿਆ, ਚੰਗੀ ਗੱਲ ਹੈ, ਪਰ ਉਸ ਉਸ ਗਊਸ਼ਾਲਾ ਦਾ ਵੀ ਕੋਈ ਬੜਾ ਵਧੀਆ ਹਾਲ ਨਹੀਂ ਹੈ।
ਵੀ ਸਰਕਾਰੀ ਗਊਸ਼ਾਲਾ ਕਿੰਨੇ ਕੁ ਪਸ਼ੂ ਸਾਂਭ ਲੂ ਜੀ?
ਉੱਥੇ ਕੋਈ ਕੋਈ ਇਹਨਾਂ ਦੀ ਮੈਨੇਜਮੈਂਟ ਨਹੀਂ ਹੈ ਕੋਈ ਬਹੁਤੀ, ਉੱਥੇ ਵੀ ਪ੍ਰਾਈਵੇਟ ਬੰਦੇ ਕੰਮ ਕਰਦੇ ਆ।
ਹੂੰ ਚਲੋ ਵੀ ਹਜ਼ਾਰ ਦੋ ਹਜ਼ਾਰ ਆਪਾਂ ਮੰਨ ਲਓ, ਤਿੰਨ ਹਜ਼ਾਰ, ਉਹ ਤੋਂ ਵੱਧ ਕਿੰਨੇ ਰੱਖ ਲੂ?
ਕੁਛ ਨਹੀਂ ਹੋਣਾ ਤਿੰਨ ਹਜ਼ਾਰ ਮੇਰੇ, ਮੈਂ ਨਹੀਂ ਮੰਨਦਾ ਵੀ ਉੱਥੇ ਤਿੰਨ ਹਜ਼ਾਰ ਹੋਊਗਾ।
ਚਲੋ ਦੋ ਹੋ ਗਏ ਜਾਂ ਆਪਾਂ ਕਹਿੰਦਾ ਇੱਕ ਮਸਲਾ ਹੈ ਵੀ ਫਿਰ ਇਹ ਤੋਂ ਵੱਧ ਤਾਂ ਵੀ ਨਹੀਂ ਰੱਖ ਸਕਦੇ।
ਹਾਂਜੀ, ਹਾਂ, ਉਹ ਮਤਲਬ ਉੱਥੇ ਵੀ ਕੌਣ ਕਰਦਾ ਹੈ? ਉੱਥੇ ਸਰਕਾਰ ਦੇ ਕਰਿੰਦੇ ਨਹੀਂ ਕੰਮ ਕਰਦੇ, ਉੱਥੇ ਵੀ ਇੱਕ ਸੇਵਾ ਸੁਸਾਇਟੀ ਬਣੀ ਹੋਈ ਹੈ, ਕੁਝ ਲੋਕ ਸ਼ਹਿਰ ਦੇ ਨੌਜਵਾਨ ਮੁੰਡੇ ਨੇ ਜਿਹੜੇ ਉੱਥੇ ਜਾ ਕੇ ਵੀ ਉਹ ਕਰਦੇ ਨੇ।
ਹੂੰ
ਸਰਕਾਰ ਦੀ ਕੋਈ ਉੱਥੇ ਕੱਲੀ ਸਰਕਾਰ ਦਾ ਨਾਮ ਹੈ ਵੀ ਸਰਕਾਰ ਨੂੰ ਚਾਹੀਦਾ ਹਰ ਇੱਕ ਗਊਸ਼ਾਲਾ ਦੇ ਵਿੱਚ ਇੱਕ ਇੱਕ ਦੋ ਦੋ ਡਾਕਟਰ ਅਪੁਆਇੰਟ ਕੀਤੇ ਜਾਣ, ਸਭ ਤੋਂ ਵੱਡੀ ਸਮੱਸਿਆ।
ਬਿਲਕੁਲ।
ਦੂਜੀ, ਚਲੋ ਜੇ ਸਰਕਾਰ ਅੱਜ ਫੰਡ ਨਹੀਂ ਦੇ ਸਕਦੀ, ਪਹਿਲੀ ਗੱਲ ਤਾਂ ਫੰਡ ਦੇਣੇ ਬਣਦੇ, ਘੱਟੋ ਘੱਟ ਜਿਹੜੇ ਸਾਡੇ ਮਰੇ ਹੋਏ ਪਸ਼ੂ ਚੁਕਾਉਣ ਦੇ ਪੈਸੇ ਲੱਗਦੇ ਆ ਉਹ ਤਾਂ ਬੰਦ ਕਰ ਦਵੇ ਜੇ, ਉਹ ਤਾਂ ਇੱਕ ਮਿੰਟ ਦਾ ਕੰਮ ਹੈ ਸਰਕਾਰ ਦਾ। ਉਹ ਤਾਂ ਇੱਕ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਅੱਜ ਗੱਲ ਜਾਊਗੀ ਸਰਕਾਰ ਕੋਲ ਜਾਣੀ, ਮੈਂ ਮੇਰੀ ਬੇਨਤੀ ਹੈ ਵੀ ਰੱਜ ਕੇ ਇਹਨੂੰ ਜਲਦ ਤੋਂ ਜਲਦ ਪਹੁੰਚਾਇਆ ਜਾਏ, ਵੀ ਘੱਟੋ ਘੱਟ ਉਹ ਡੀਸੀ ਜੀ ਨੂੰ ਕਹਿ ਕੇ, ਐਸਡੀਐਮ ਨੂੰ ਕਹਿ ਕੇ ਜਾਂ ਕਿਸੇ ਹੋਰ ਸੰਬੰਧਿਤ ਮਹਿਕਮਿਆਂ ਨੂੰ ਕਹਿ ਕੇ ਘੱਟੋ ਘੱਟ ਉਹ ਰੁਪਈਏ ਤਾਂ ਨਾ ਲੱਗਣ।
ਬਿਲਕੁਲ। ਪਰ ਸਮੱਸਿਆ ਜਿਹੜੀ ਇਹਦਾ ਉੱਥੇ ਦੀ ਉੱਥੇ ਹੀ ਹੈ, ਕਹਿੰਦਾ ਭਾਵੇਂ ਇਹਦਾ ਹੱਲ ਕਿਸੇ ਸਰਕਾਰ ਨੇ ਨਹੀਂ ਕੀਤਾ, ਕਿਸੇ ਵੀ ਸਰਕਾਰ ਨੇ ਹੱਲ ਨਹੀਂ ਕੀਤਾ।
ਕੋਈ ਹੱਲ ਨਹੀਂ, ਕਿਸੇ ਸਰਕਾਰ, ਕੋਈ ਸਰਕਾਰ ਵੀ ਆ ਜਾਂਦੀ ਹੈ, ਕਿਸੇ ਨੇ ਕੋਈ ਹੱਲ ਨਹੀਂ।
ਪਹਿਲਾਂ ਵਾਅਦੇ ਜ਼ਰੂਰ ਕੀਤੇ ਜਾਂਦੇ ਨੇ,
ਵਾਅਦੇ ਤਾਂ ਰੋਜ਼ ਹੁੰਦੇ ਹੀ।
ਵਾਅਦੇ ਜ਼ਰੂਰ। ਬਿਲਕੁਲ ਦੋਸਤੋ, ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਸੜਕਾਂ ਦੇ ਉੱਤੇ ਜਿਹੜੇ ਅਵਾਰਾ ਪਸ਼ੂ ਘੁੰਮਦੇ ਨੇ ਦਿਨੇ ਵੀ ਰਾਤ ਨੂੰ ਵੀ, ਤੇ ਅਕਸਰ ਹੀ ਸੜਕਾਂ ਦੇ ਉੱਤੇ ਜਿਹੜੇ ਰੋਡਾਂ ਦੇ ਉੱਤੇ ਐਕਸੀਡੈਂਟ ਹੁੰਦੇ ਨੇ ਤੇ ਐਕਸੀਡੈਂਟਾਂ ਦੇ ਵਿੱਚ ਅਨੇਕਾਂ ਹੀ ਕੀਮਤੀ ਜਾਨਾਂ ਜਿਹੜੀਆਂ ਨਿੱਤ ਦਿਨ ਜਾ ਰਹੀਆਂ ਨੇ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ। ਤੇ ਦੋਸਤੋ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਗੰਭੀਰ ਹੈ, ਕਿੰਨਾ ਕੁ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। ਕਿ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਪ੍ਰਾਈਵੇਟ ਜਿਹੜੀਆਂ ਗਊਸ਼ਾਲਾਵਾਂ ਨੇਗੀਆਂ ਉਹਨਾਂ ਨੂੰ ਕੋਈ ਫੰਡ ਦਿੱਤੇ ਜਾਂਦੇ ਨੇ, ਉਹਨਾਂ ਦੀ ਕੋਈ ਸੂਬਾ ਪੱਧਰ ਪੰਜਾਬ ਪੱਧਰ ਦੇ ਉੱਤੇ ਮੀਟਿੰਗ ਬੁਲਾਈ ਜਾਂਦੀ ਹੈ ਤੇ ਮੀਟਿੰਗ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਇਹ ਮੰਨਣ ਨੂੰ ਤਿਆਰ ਹਾਂ ਵੀ ਜੇ ਸਰਕਾਰ ਸਾਡੀ ਮਦਦ ਕਰੇ, ਸਾਡੀ ਸਹਾਇਤਾ ਕਰੇ, ਤਾਂ ਜਿੰਨਾ ਗਊ ਵੰਸ਼, ਜਿੰਨੇ ਅਵਾਰਾ ਪਸ਼ੂ ਸੜਕਾਂ ਤੇ ਫਿਰਦੇ ਨੇ, ਅਸੀਂ ਉਹਨਾਂ ਨੂੰ ਆਪਣੀਆਂ ਗਊਸ਼ਾਲਾ ਜਿਹੜੀਆਂ ਪ੍ਰਾਈਵੇਟ ਨੇ ਉੱਥੇ ਲਿਜਾਣ ਲਈ ਤਿਆਰ ਹਾਂ। ਸਾਰਾ ਕੁਝ ਉਹਨਾਂ ਦਾ ਰਹਿਣ ਬਹਿਣ, ਸੇਵਾ ਪਾਣੀ ਜੋ ਇਹਨਾਂ ਨੂੰ ਹਰਾ ਪਾਣੀ ਸਭ ਕੁਝ ਦੇਵਾਂਗੇ। ਪਰ ਅਸੀਂ ਕਰੀਏ ਤਾਂ ਕਰੀਏ ਕਿੱਥੋਂ? ਅਸੀਂ ਜੋ ਗਊਸ਼ਾਲਾ ਚੱਲ ਰਹੀਆਂ ਸਿਰਫ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਵੱਲੋਂ ਕੀਤੇ ਜਾ ਰਹੇ ਪੁੰਨਦਾਨ ਦੇ ਨਾਲ ਚੱਲ ਰਹੀਆਂ ਨੇਗੀਆਂ, ਹੋਰ ਕੋਈ ਹੀਲਾ ਜਾਂ ਵਸੀਲਾ ਨਹੀਂ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਸਰਕਾਰਾਂ ਵਾਸਤੇ ਕੋਈ ਇਹ ਬਾਹਲੀ ਵੱਡੀ ਗੱਲ ਨਹੀਂ ਹੈ। ਜੇਕਰ ਪੰਜਾਬ ਸਰਕਾਰ ਵਾਕਈ ਹੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਵੇ ਤਾਂ ਇਸ ਸਮੱਸਿਆ ਦਾ ਹੱਲ ਹੈ ਜਿਹੜਾ ਬਹੁਤ ਜਲਦ ਹੋ ਸਕਦਾ ਹੈ, ਕਿਉਂਕਿ ਜਿਹੜੀਆਂ ਪ੍ਰਾਈਵੇਟ ਗਊਸ਼ਾਲਾ ਹਰ ਸ਼ਹਿਰ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਖੁੱਲੀਆਂ ਹੋਈਆਂ ਨੇ, ਉਹ ਲੋਕ ਸਰਕਾਰ ਦਾ ਸਹਿਯੋਗ ਕਰਨ ਦੇ ਲਈ ਤਿਆਰ ਨੇ। ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਹੱਥ ਆਪਣਾ ਅੱਗੇ ਵਧਾਉਣਾ ਚਾਹੀਦਾ ਤੇ ਰਲ ਮਿਲ ਕੇ ਇਸ ਮਾਮਲੇ ਨੂੰ ਹੱਲ ਕਰਨਾ ਚਾਹੀਦਾ ਤਾਂ ਕਿ ਜਿਹੜੀਆਂ ਨਿਤ ਦਿਨ ਕੀਮਤੀ ਜਾਨਾਂ ਸੜਕਾਂ ਤੇ ਜਾ ਰਹੀਆਂ ਉਹਨਾਂ ਨੂੰ ਬਚਾਇਆ ਜਾ ਸਕੇ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਸਤਪਾਲ ਜੀਆਂ ਤੋਂ, ਬਾਈ ਗੁਲਾਬ ਜੀਆਂ ਤੋਂ ਲੈਂਦੇ ਹਾਂ ਇਜਾਜ਼ਤ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।